ਜ਼ਿਲ੍ਹਾ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਬੱਬੇਹਾਲੀ ਦੇ ਇਲਾਕੇ ਵਿੱਚ ਇੱਕ ਹੋਰ ਵੱਡੀ ਦਿਲ ਦਹਿਲਾਉਣ ਵਾਲੀ ਵਾਰਦਾਤ ਸਾਹਮਣੇ ਆਈ ਹੈ। ਪਿੰਡ ਛੀਨਾ ਤੋਂ ਬਿਧੀਪੁਰ ਨੂੰ ਜਾ ਰਹੀ ਸੱਸ ਨੂੰਹ ਨੂੰ ਲੁਟੇਰਿਆਂ ਨੇ ਲੁੱਟ-ਖੋਹ ਦੀ ਨੀਅਤ ਨਾਲ ਜਬਰਨ ਨਹਿਰ ਵਿੱਚ ਸੁੱਟ ਦਿੱਤਾ। ਪਾਣੀ ਗਹਿਰਾ ਹੋਣ ਕਾਰਨ ਨੌਹ ਦੀ ਮੌਕੇ ਤੇ ਮੌਤ ਹੋ ਗਈ ਅਤੇ ਸੱਸ ਬਾਲ-ਬਾਲ ਬਚ ਗਈ। ਘਟਨਾ ਤੋਂ ਬਾਅਦ ਸੱਸ ਨੇ ਦੱਸਿਆ ਕਿ ਲੁਟੇਰੇ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੇ ਫਰਾਰ ਹੋ ਗਏ। ਘਟਨਾ ਉਪਰੰਤ ਪਰਿਵਾਰ ਵਿੱਚ ਸੋਗ ਅਤੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਇਸ ਵਾਰਦਾਤ ਤੋਂ ਬਾਅਦ ਸੱਸ ਅਤੇ ਮ੍ਰਿਤਕ ਨੂੰਹ ਦੇ ਮਾਪਿਆਂ ਦਾ ਰੋ-ਰੋ ਕੇ ਬੁਰਾ ਹਾਲ ਹੈ। ਘਟਨਾ ਉਪਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ ਛਾਣਬੀਣ ਦੀ ਅਤੇ ਲਾਸ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਗੋਤਾਖੋਰ ਦੀ ਮਦਦ ਨਾਲ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਪਛਾਣ ਕਾਰਨ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ। ਇਸ ਵਾਰਦਾਤ ਕਾਰਨ ਪਿੰਡ ਵਿੱਚ ਸੋਗ ਦੀ ਲਹਿਰ ਚੱਲ ਗਈ ਹੈ ਤੇ ਪਿੰਡ ਵਾਸੀਆਂ ਨੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਨ ਦੀ ਅਤੇ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਮੰਗ ਕੀਤੀ ਹੈ। ਆਓ ਵੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਤੋਂ ਪੱਤਰਕਾਰ ਜਸਪਾਲ ਚੰਨੂ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਬੋਲਣਾ ਭਾਜੀ, ਬੋਲੋ ਬੋਲੋ। ਭਾਜੀ, ਕੀ ਨਾਂ ਤੁਹਾਡਾ ਤੇ ਕਿਹੜੇ ਪਿੰਡ ਦੀ ਤੁਹਾਡੀ ਕੁੜੀ ਸੀ ਤੇ ਕਿੱਥੋਂ ਕਿੱਥੇ ਜਾ ਰਹੀ ਸੀ?
ਮੈਂ ਛੀਨਾ ਬੇੜ ਮੇਰਾ ਪਿੰਡ ਆ, ਆਪਣੇ ਸਹੁਰਿਆਂ ਦੇ ਘਰ ਜਾਣ ਦੀ ਬਿਧੀਪੁਰ।
ਹਾਂ, ਬਿਧੀਪੁਰ।
ਹਾਂਜੀ, ਇਹ ਡੇਢ ਕੁ ਵਜੇ ਦੀ ਗੱਲ ਆ।
ਕਿੰਨੇ ਵਜੇ ਦੀ ਗੱਲ ਹੈ ਜੀ? ਹਾਂਜੀ।
ਤੇ ਇਹ ਪਤਾ ਨਹੀਂ ਬਾਅਦ ਚ ਕੋਲਾਂ ਦੀ ਇੱਥੇ ਵਿਚਾਰੇ ਵਿੱਚ ਲੁੱਟ ਮਾਰ ਪਈ, ਬੰਦੇ ਪਏ ਨੇ, ਦੋ ਤਿੰਨ ਘੰਟੇ ਚਾਰ ਹੋ ਗਏ ਨੇ, ਕੋਈ ਗੋਤਾਖੋਰ ਨਹੀਂ ਆਇਆ ਤੇ ਮੈਨੂੰ ਮੇਰੀ ਧੀ ਅਜੇ ਤੱਕ ਨਹੀਂ ਲੱਭੀ।
ਕਿੰਨੇ ਕਿੰਨੇ ਮਹੀਨੇ ਹੋਇਆ ਧੀ ਦੇ ਵਿਆਹ ਨੂੰ?
ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਹਾਂਜੀ,
ਇਹ ਇਹ ਮਤਲਬ ਕਿਹਦੇ ਨਾਲ ਜਾ ਰਹੀ ਸੀ ਉਹ?
ਆਪਣੀ ਮਾਂ ਨਾਲ ਜਾਣ ਦੀ।
ਮਾਂ ਸੱਸ ਆਪਣੀ ਨਾਲ।
ਹਾਂਜੀ ਹਾਂਜੀ।
ਕਿੰਨੇ ਜਣੇ ਪਏ ਪਤਾ ਲੱਗਾ?
ਇਹ ਭਾਈ ਹੁਣ ਤੇ ਪਤਾ ਨਹੀਂ ਕਿੰਨੇ ਜਾਣੇ ਪਏ, ਕਿੰਨੇ ਦੋ ਪਏ, ਕਿੰਨੇ ਪਏ, ਹੁਣ ਤੇ ਸਾਹਮਣੇ ਦੋ ਸੀ।
ਦੋ।
ਅਸੀਂ ਤੇ ਇੱਥੇ ਕਿਹੜੇ ਅਸੀਂ ਹੈਗੇ।
ਪਰ ਇਹ ਲੱਗਦਾ ਨਹੀਂ ਕਿ ਜਿੱਦਾਂ ਹੁਣ ਦਿਨੇ ਦੁਪਹਿਰੇ ਜਿੱਦਾਂ ਲੜਕੀਆਂ ਨੂੰ, ਔਰਤਾਂ ਨੂੰ ਜਾਂ ਕਿਸੇ ਨੂੰ ਵੀ ਪੈ ਰਹੀ ਹੈ, ਕਿਤੇ ਨਾ ਕਿਤੇ ਸਰਕਾਰਾਂ ਦੀ ਜਾਂ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈਗੀ ਹੈ ਕਿ ਅੱਜ ਬੰਦਾ ਮਾਰ ਦਿੱਤਾ।
ਭਾਈ ਮੇਰੀ ਮੇਰੀ ਧੀ ਤੁਰ ਗਈ, ਮੇਰੇ ਨਾਲ ਕੋਈ ਮੇਰੀ ਕੋਈ ਧੀ ਨਹੀਂ ਅੱਜ ਤੱਕ, ਚਾਰ ਘੰਟੇ ਤੇ ਮੇਰੀ ਧੀ ਨੀ ਲੱਭੀ। ਮੈਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੀ।
ਹਾਂ
ਜੇ ਮੇਰੀ ਨਹੀਂ, ਮੈਨੂੰ ਗੋਤਾਖੋਰ ਨਹੀਂ ਅੱਜ ਤੱਕ ਆਏ, ਜੇ ਆਉਂਦੀ ਤਾਂ ਖਰੇ ਮੇਰੀ ਧੀ ਬਚ ਹੀ ਜਾਂਦੀ।
ਹਾਂ।
ਤੇ ਮੈਂ ਮਿਹਰਬਾਨੀ ਕਰਨੀ ਆ ਵੀ ਗੋਤਾਖੋਰ ਆਣ ਕੇ ਮੇਰੀ ਜਿੰਨੀ ਵੀ ਜੇ ਤੇ ਮੇਰੀ ਧੀ ਕੱਢ ਦੋ ਬਾਹਰ, ਮੇਰੇ ਕੋਲ ਜੋ ਲੈਣਾ ਲੈ ਲਓ, ਮੇਰੀ ਧੀ ਬਾਹਰ ਕੱਢ ਦੋ।
ਕਿੰਨੀ ਉਮਰ ਸੀ ਧੀ ਦੀ?
ਪੱਚੀ ਸਾਲ ਹੀ।
ਕੀ ਨਾਂ ਸੀ ਉਹਨਾਂ ਦਾ?
ਅਮਨਪ੍ਰੀਤ ਕੌਰ।
ਅਮਨਪ੍ਰੀਤ ਕੌਰ।
ਇਹ ਕਿੱਥੋਂ ਕਿੱਥੇ ਜਾ ਰਹੇ ਸੀ?
ਠੀਕ ਹੈ।
ਭਾਈ ਆਪਣੇ ਪਿੰਡੋਂ ਆਉਂਦੇ ਛੀਨਾ ਬੇੜ ਤੋਂ, ਆਪਣੇ ਸਹੁਰੇ ਘਰ ਜਾਣ ਦੀ ਬਿਧੀਪੁਰ।
ਬਿਧੀਪੁਰ ਜਾ ਰਹੇ।
ਹਾਂਜੀ, ਮੋਪੜ ਮੋਪੜ ਤੇ।
ਸਕੂਟਰ ਤੇ ਸੀਗੇ? ਉੱਪਰ ਤੇ।
ਭਾਈ, ਤੁਸੀਂ ਥੋੜਾ ਜਿਹਾ ਨਾ
ਦੀ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਆ ਕੇ ਕੋਈ ਨਾ ਗੋਤਾਖੋਰ ਲਿਆਂਦਾ ਇੱਥੇ, ਨਾ ਕੁਝ। ਕਹਿੰਦੇ ਫੋਨ ਕੀਤਾ ਜੀ, ਹੁਣ ਆਉਂਦੇ, ਹੁਣ ਆਉਂਦੇ, ਦੂਰੋਂ ਆਉਣਾ, ਏਦਾਂ ਆਉਣਾ। ਬੜੇ ਚਿਰ ਲਾਰੇ ਲਾ ਲਾ ਨੂੰ ਰੱਖਣ ਦੇ ਆ, ਨਾ ਲੋਕਲ ਮੁੰਡੇ ਲੱਗੇ ਆ ਵਿਚਾਰੇ, ਆਪਣੀ ਮਿਹਨਤ ਨਾਲ ਡੇ ਕਰਨ ਲੱਭਣ ਡੇ ਨੇ, ਹਜੇ ਤੱਕ ਨਹੀਂ ਕੁੜੀ ਮਿਲੀ। ਪਰ ਪੁਲਿਸ ਪ੍ਰਸ਼ਾਸਨ ਘੰਟੇ ਇੱਕ ਵਜੇ ਦੀ ਗੱਲ ਹੈ ਜੀ।
ਲਾਗੇ ਲਾਗੇ ਹੀ ਲਾਗੇ ਹੀ ਪੁਲਿਸ ਚੌਂਕੀ ਆ ਔਰ ਦਿਨੇ ਦੁਪਹਿਰੇ ਜੇਕਰ ਏਦਾਂ ਏਦਾਂ ਜੇ ਦਿਨ- ਦਿਨੇ ਦੁਪਹਿਰੇ ਔਰਤਾਂ ਨਾਲ, ਬਜ਼ੁਰਗਾਂ ਨਾਲ, ਕੁੜੀਆਂ ਨਾਲ ਲੁੱਟ ਖੋਹ ਹੋਏ, ਸ਼ਰੇਆਮ ਕਤਲ ਕਰ ਦਿੱਤਾ ਜਾਏ ਤੇ ਲੱਗਦਾ ਨਹੀਂ ਕਿ ਮਾੜੀ ਗੱਲ ਆ ਪੰਜਾਬ ਵਾਸਤੇ?
ਬਹੁਤ ਮਾੜੀ ਗੱਲ ਆ ਜੀ। ਪੁਲਿਸ ਪ੍ਰਸ਼ਾਸਨ ਕਰਦਾ ਕੱਖ ਨਹੀਂ। ਦੋ ਚਾਰ ਉੱਥੇ ਬੈਠੇ ਨਹਿਰ 'ਚ ਬੈਠੇ ਨੇ, ਦੋ ਚਾਰ ਇੱਧਰ ਬੈਠੇ ਆਉਂਦੇ ਆ, ਇਹਨੂੰ ਗੇੜਾ ਕੋਈ ਨਹੀਂ ਮਾਰਦਾ ਜੀ।
ਹਾਂ,
ਇੱਧਰ ਨੂੰ ਕੋਈ ਆਉਂਦਾ, ਲੋਕਲ ਬੰਦੇ ਦੱਸਦੇ ਨੇ ਇੱਥੇ ਪਹਿਲਾਂ ਹੀ ਬਹੁਤ ਵਾਰਦਾਤਾਂ ਹੋ ਗਈਆਂ। ਪੁਲਿਸ ਪ੍ਰਸ਼ਾਸਨ ਕੰਪਲੇਂਟਾਂ ਕਿਤੇ ਕਿਤੇ ਚੌਂਕੀ ਬਣਾਓ, ਕੋਈ ਕੁਝ ਨਹੀਂ ਕਰਦਾ ਜੀ ਇੱਥੇ।
ਕਿਸ ਦਾ ਜ਼ਿੰਮੇਵਾਰ ਠਹਿਰਦੇ ਜੋ ਇਹ ਘਟਨਾ ਵਾਪਰੀ ਆ?
ਆ ਪੁਲਿਸ ਪ੍ਰਸ਼ਾਸਨ ਸਰਕਾਰ ਆ ਜੀ, ਇਨਸਾਫ ਮਿਲਣਾ ਚਾਹੀਦਾ। ਇਹ ਤੱਕ ਵੇਖੋ ਕੁੜੀ ਕਿੰਨੇ ਘੰਟੇ ਹੋ ਗਏ, ਅਜੇ ਤੱਕ ਡੈੱਡ ਬੋਡੀ ਨਹੀਂ ਮਿਲੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਇਨਸਾਫ ਮਿਲੇ ਨਾ, ਜਲਦ ਤੋਂ ਜਲਦ ਫੜਿਆ ਜਾਵੇ ਬੰਦਿਆਂ ਨੂੰ ਜੀ, ਜਿੰਨਾ ਹੋਇਆ ਘਟਨਾ ਨੂੰ ਅੰਜਾਮ ਦਿੱਤਾ ਹੈ।
ਚੋਰ ਕਿਉਂ ਨਹੀਂ ਫੜਾਉਂਦੇ ਇਹਨਾਂ ਕੋ? ਚੋਰ ਫੜਾਉਣੇ ਚਾਹੀਦੇ ਆ, ਚੋਰ ਕਿਉਂ ਨਹੀਂ ਫੜਾਉਂਦੇ?
ਇਹਨਾਂ ਚੋਰ ਨਹੀਂ ਫੜਾਉਂਦੇ ਅਜੇ ਤੱਕ। ਇੰਨੀ ਪੁਲਿਸ ਆ ਪੰਜਾਬ ਵਿੱਚ, ਇੰਨੀਆਂ ਗੱਡੀਆਂ ਨਵੀਆਂ ਇਹਨਾਂ ਦਿੱਤੀਆਂ, ਹਜੇ ਤੱਕ ਇਹਨਾਂ ਕੋਲ ਇੱਕ ਬੰਦੇ ਨਹੀਂ ਫੜੇ ਗਏ ਤੋਂ।
ਇੰਨੀ ਢਿੱਲ ਵਰਤੀ ਕਿਉਂ ਵਰਤੀ ਜਾਂਦੀ ਹੈ?
ਨਾ ਵੇਖੋ ਤੁਸੀਂ ਕੈਮਰੇ, ਤੁਸੀਂ ਵੇਖੋ ਇੱਧਰ ਕੈਮਰੇ ਵੇਖੋ ਤੁਸੀਂ, ਉੱਥੇ ਕੈਮਰੇ ਵੇਖੋ ਤੁਸੀਂ।
ਕੋਈ ਉੱਧਰ ਫਿਰਨ ਡਿਆ, ਕੋਈ ਉੱਧਰ ਫਿਰਨ ਡਿਆ, ਕੋਈ ਕਾਰਵਾਈ ਨਹੀਂ ਕਰਦੇ।
ਕੀ ਲੱਗਦਾ ਕਿ ਜਿਹੜੀ ਘਟਨਾ ਵਾਪਰੀ ਆ, ਇਹ ਇਹ ਲੜਕੀ ਵੱਲੋਂ ਆਪਣੇ ਬਚਾਅ ਲਈ ਕੋਈ ਵਿਰੋਧ ਕੀਤਾ ਗਿਆ?
ਹਾਂਜੀ, ਉਹਨਾਂ ਆਪਣੇ ਬਚਾਅ ਲਈ ਵਿਰੋਧ ਕੀਤਾ ਕਿ ਉਹ ਲੁੱਟ ਖੋਹ ਕਰਨ ਦੇ ਸੀ। ਉਹਨਾਂ ਦੇ ਬਿਆਨ ਮੁਤਾਬਕ ਉਹਨਾਂ ਦੀ ਸੱਸ ਦੇ ਕਿ ਲੁੱਟ ਖੋਹ ਕਰਨ ਦੇ, ਉਹਨਾਂ ਦੇ ਹੱਥੇ ਪਏ, ਆਪਣੇ ਉਹਨੇ ਬਚਾਅ ਦੀ ਖਾਤਰ ਪਿੱਛੇ ਨਹਿਰ ਦੇ ਕਿਨਾਰੇ ਕਿਤੇ ਜਾਂ ਉਹਨਾਂ ਧੱਕਾ ਮਾਰਤਾ ਜਾਂ ਕਿਵੇਂ ਵੀ, ਉਹ ਤੁਹਾਨੂੰ ਪਤਾ ਨਹੀਂ ਜੀ। ਬਾਕੀ ਉਹ ਉਹਨਾਂ ਦੇ ਬਿਆਨਾਂ ਤੇ ਹੋਣਾ ਕਿ ਜੋ ਮੌਕੇ ਤੇ ਸੀ ਉਹਨਾਂ ਦੀ ਸੱਸ।
ਜੋ ਨਾਲ ਪਰਿਵਾਰਕ ਮੈਂਬਰ ਉਹਨਾਂ ਦੱਸਿਆ ਕਿ ਕੀ ਕੋਈ ਵਾਲੀਆਂ ਜਾਂ ਕੀ ਲੁੱਟਿਆ ਗਿਆ?
ਹਾਂਜੀ, ਕਹਿੰਦੇ ਸਾਡੀ ਪਹਿਲਾਂ ਵਾਲੀਆਂ ਸੀ, ਹੋਰ ਮਗੀ ਛਾਪ ਛੂਪ ਵੀ ਹੈਗੀ ਸੀ ਤੇ ਹੋਰ ਟੋਪ ਸੀ ਤੇ ਬਾਕੀ ਹੁਣ ਉਹਨਾਂ ਨੂੰ ਪਤਾ ਲੱਗਣਾ ਕਿ ਹਾਂ ਕੀ ਕੁਝ ਸੀ ਜਾਂ ਕਿਵੇਂ ਵੀ ਹੈ। ਪਰ ਇੰਨਾ ਪੁਲਿਸ ਪ੍ਰਸ਼ਾਸਨ ਆਇਆ ਕਿ ਕਿੰਨੇ ਘੰਟੇ ਹੋ ਗਏ ਆ, ਤੁਸੀਂ ਕਿ ਗੋਤਾਖੋਰ ਲੈ ਆਓ ਕਿਸੇ ਨੂੰ। ਅਸੀਂ ਆਖਿਆ ਤੁਹਾਨੂੰ ਅਸੀਂ ਪੈਸੇ ਵੀ ਦੇ ਦਿੰਦੇ ਆ, ਜਿੰਨੇ ਤੁਹਾਨੂੰ ਚਾਹੀਦੇ ਪੈਸੇ ਦੇਣ ਨੂੰ ਤਿਆਰ ਆ, ਪਰ ਕਰਨ ਨੂੰ ਕੱਖ ਨਹੀਂ ਦੇ ਕਰਨ।
ਅੱਛਾ।
ਰਵਿੰਦਰ ਕੌਰ।
ਕੀ ਲੱਗਦੀ ਤੁਹਾਡੀ ਭੈਣ?
ਕੁੜੀ ਲੱਗਦੀ।
ਤੁਹਾਡੀ ਭਤੀਜੀ ਲੱਗਦੀ?
ਹਾਂਜੀ। ਹਾਂਜੀ।
ਤੇ
ਅਜੇ ਤੱਕ ਸਵੇਰ ਦੀ ਨੀ ਲੱਭੀ, ਜਿਉਂ ਚ ਡਿੱਗੀ ਆ, ਘੁਲਦੀ ਢਾਂਦੀ ਡਿੱਗੀ ਆ ਵਿਚਾਰੀ।
ਹਾਂ।
ਪਤਾ ਨਹੀਂ ਕਿੱਦਾਂ ਪਈ, ਕਿੱਦਾਂ ਨਹੀਂ, ਕੀ ਹੋਇਆ ਉਹਨਾਂ।
ਹਾਂ।
ਹਜੇ ਤੱਕ ਸਵੇਰ ਦੀ ਕੋਈ ਨਹੀਂ ਇੱਥੇ ਆਇਆ, ਕਿਸੇ ਨੇ ਨੀ ਲੱਭਿਆ।
ਹਾਂ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਨੇ ਆ ਵੀ ਸਾਨੂੰ ਇਨਸਾਫ ਚਾਹੀਦਾ, ਉਹ ਲੱਭਣੀ ਚਾਹੀਦੀ ਆ।
ਅਜੇ ਤੱਕ ਗੋਤਾਖੋਰ ਨਹੀਂ ਆਏ?
ਕੋਈ ਨਹੀਂ ਆਇਆ।
ਕਿੰਨੇ ਵਜੇ ਦੀ ਘਟਨਾ ਹੈ?
ਇੱਕ ਡੇਢ ਵਜੇ ਦੀ ਆ।
ਡੇਢ ਵਜੇ ਦੀ ਹੈ। ਚਾਰ ਕੋਈ ਨਹੀਂ ਆਇਆ।
ਕੋਈ ਨਹੀਂ ਹਜੇ ਤੱਕ ਆਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਵੀ ਸਾਡੀ ਕੁੜੀ ਲੱਭਣੀ ਚਾਹੀਦੀ ਆ।
ਵੱਧ ਤੋਂ ਵੱਧ ਚੋਰ ਫੜੇ ਜਾਣ।
ਵੱਧ ਤੋਂ ਵੱਧ ਫੜੇ ਜਾਣ ਬੰਦੇ
ਹਾਂ।
ਚੋਰ ਚੋਰ ਫੜੇ ਜਾਣ, ਉਹਨਾਂ ਸਖਤ ਸਖਤ ਸਜ਼ਾ ਹੋਵੇ ਬੋਲੋ।
ਜਿਹਨਾਂ ਕੀਤਾ ਏਦਾਂ, ਉਹ ਫੜਨੇ ਚਾਹੀਦੇ ਆ ਚੋਰ। ਉਹਨਾਂ ਨੂੰ ਸਜ਼ਾ ਹੋਏ, ਪਤਾ ਲੱਗਣਾ ਚਾਹੀਦਾ ਵੀ ਕਿੱਥੇ ਆ, ਕਿੱਥੇ ਨਹੀਂ। ਦਿਨੇ ਦੁਪਹਿਰੀ ਇਹ ਹੋ ਰਿਹਾ ਆ।
ਬਸ ਉਹਨਾਂ ਦੇ
ਮੈਂ ਵੀ ਚਾਚੀ ਲੱਗਦੀ ਆ ਉਹਦੀ।
ਕੀ ਗੱਲ ਹੋਈ ਸਾਰੀ?
ਗੱਲ ਕੁਛ ਨਹੀਂ, ਕੁੜੀ ਪੇਕਿਆਂ ਤੋਂ ਆਉਂਦੀ, ਸਹੁਰੇ ਨੂੰ ਜਾਂਦੀ ਸੀ ਤੇ ਕਿਤੇ ਇੱਥੇ ਲਟੇਰੇ ਪਏ ਨੇ, ਘੁਲਦੇ ਘਲਦੇ ਕਿਤੇ ਕੁੜੀ ਕੋ ਸਾਰਾ ਸਮਾਨ ਖੋਹ ਲਿਆ ਉਹਨਾਂ ਨੇ ਤੇ ਕੁੜੀ ਨੂੰ ਧੱਕਾ ਦਿੱਤਾ, ਕੀ ਦਿੱਤਾ ਪਤਾ ਨਹੀਂ ਸਾਨੂੰ ਲੱਗਾ।
ਹਾਂ। ਹਾਂ।
ਉਹਦੀ ਸੱਸ ਨਾਲ ਸੀ, ਉਹਨੂੰ ਪਤਾ ਸਾਰੀ ਗੱਲਬਾਤ ਦਾ।
ਹਾਂ।
ਇਹ ਵਿਚਾਰੇ ਅੱਗੇ ਮਾਤੜ ਗਰੀਬ ਨੇ ਤੇ ਵੱਧ ਤੋਂ ਵੱਧ ਸਾਨੂੰ ਇਹ ਹੈ ਕਿ ਬੰਦੇ ਫੜੇ ਜਾਣ, ਜਿੱਦਾਂ ਮਰਜ਼ੀ ਫੜਾ, ਬੰਦੇ ਫੜੇ ਜਾਣੇ ਚਾਹੀਦੇ ਨੇ।
ਕਿੰਨਾ ਚਿਰ ਹੋਇਆ ਕੁੜੀ ਦੇ ਵਿਆਹ ਨੂੰ?
ਡੇਢ ਸਾਲ ਹੋ ਗਿਆ ਜੀ।
ਅੱਜ ਕਿੱਥੋਂ ਕਿੱਥੇ ਜਾ ਰਹੀ ਸੀ?
ਅੱਜ ਸਹੁਰਿਆਂ ਦੇ ਘਰ ਜਾਂਦੀ ਪਈ ਸੀ।
ਕਿੰਨੇ ਵਜੇ ਵਾਰਦਾਤ ਹੋਈ ਹੈ?
ਇਹ ਇੱਕ ਵਜੇ ਦੇ ਵਿੱਚ ਵਿੱਚ ਵਾਰਦਾਤ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਵਾ ਸਾਨੂੰ ਚੋਰ ਚਾਹੀਦੇ ਆ, ਜਿੱਦਾਂ ਮਰਜ਼ੀ ਹੋਏ ਸਾਨੂੰ ਬੰਦੇ ਚਾਹੀਦੇ ਆ, ਸਾਡੇ ਹੱਥ ਵਿੱਚ ਬੰਦੇ ਆਣੇ ਚਾਹੀਦੇ ਆ।
ਠੀਕ ਹੈ।
ਕਿ ਧੱਕਾ ਦੇ ਕੇ ਨਹਿਰ 'ਚ ਸੁੱਟ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇਸ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਨਾਲ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਹੈ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ, ਪਰਿਵਾਰ ਵੱਲੋਂ ਸਵਾਲ ਲੱਗੇ ਹੋਏ ਆ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ। ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।